ਲਾਲਚੀ ਕਿਸਾਨ। ਪੰਜਾਬ ਦੇ ਇੱਕ ਪਿੰਡ ਵਿੱਚ ਗੁਰਦਿੱਤਾ ਨਾਂ ਦਾ ਕਿਸਾਨ ਰਹਿੰਦਾ ਸੀ। ਉਹ ਮਿਹਨਤੀ ਸੀ, ਪਰ ਅੰਦਰੋਂ ਲਾਲਚ ਨੇ ਉਸ ਨੂੰ ਕਾਬੂ ਕਰ ਰੱਖਿਆ ਸੀ। ਹਰ ਰੋਜ਼ ਉਹ ਆਪਣੇ ਖੇਤਾਂ ਵਿੱਚ ਮਿਹਨਤ ਕਰਦਾ, ਪਰ ਕਦੇ ਵੀ ਖੁਸ਼ ਨਹੀਂ ਰਹਿੰਦਾ। ਉਹ ਕਹਿੰਦਾ, "ਮਿਹਨਤ ਕਰ-ਕਰ ਕੇ ਤੰਗ ਆ ਗਿਆ ਹਾਂ, ਕਦੇ ਰੱਬ ਮੈਨੂੰ ਵੀ ਕਿਸੇ ਚਮਤਕਾਰ ਨਾਲ ਅਮੀਰ ਕਰੇ।" ਇੱਕ ਦਿਨ ਉਸ ਦੀ ਜ਼ਿੰਦਗੀ ਬਦਲ ਗਈ। ਖੇਤ ਵਿੱਚ ਮਿੱਟੀ ਖੋਦਦਿਆਂ ਉਸ ਨੂੰ ਇੱਕ ਮੁਰਗੀ ਮਿਲੀ। ਸਾਦੀ, ਪਰ ਉਸ ਦੀਆਂ ਅੱਖਾਂ ਸੋਨੇ ਵਾਂਗ ਚਮਕਦੀਆਂ ਸਨ। ਉਹ ਮੁਰਗੀ ਹਰ ਸਵੇਰੇ ਇੱਕ ਸੋਨੇ ਦਾ ਅੰਡਾ ਦਿੰਦੀ ਸੀ। ਗੁਰਦਿੱਤਾ ਦੀਆਂ ਅੱਖਾਂ ਵਿੱਚ ਸੁਪਨੇ ਲਹਿਰਾਂ ਮਾਰਨ ਲੱਗੇ। ਹਫ਼ਤੇ ਬਾਅਦ ਉਸ ਕੋਲ ਸੱਤ ਸੋਨੇ ਦੇ ਆਂਡੇ ਹੋ ਗਏ। ਉਸ ਨੇ ਪਿੰਡ ਵਿੱਚ ਕਿਸੇ ਨੂੰ ਦੱਸਿਆ ਨਹੀਂ। ਸ਼ਹਿਰ ਗਿਆ, ਸੋਨਾ ਵੇਚਿਆ, ਪੈਸੇ ਮਿਲੇ। ਪੈਂਟ-ਕਮੀਜ਼ ਬਣਵਾਈ, ਨਵੀਂ ਸਾਈਕਲ ਲੈ ਆਇਆ। ਪਰ ਉਹ ਸਿਰਫ਼ ਸ਼ੁਰੂਆਤ ਸੀ। ਗੁਰਦਿੱਤਾ ਦੀ ਲਾਲਚ ਵਧਦੀ ਗਈ। ਉਸ ਨੇ ਸੋਚਿਆ, ਜੇ ਇੱਕ ਅੰਡਾ ਰੋਜ਼ ਆਉਂਦਾ ਹੈ, ਤਾਂ ਸਾਰੇ ਅੰਡੇ ਤੁਰੰਤ ਲੈ ਲਵਾਂ ਤਾਂ ਮੈਂ ਰਾਤੋ-ਰਾਤ ਅਮੀਰ ਹੋ ਜਾਵਾਂਗਾ। ਉਸ ਨੇ ਮੁਰਗੀ ਦਾ ਪੇਟ ਚੀਰ ਦਿੱਤਾ। ਪਰ ਮੁਰਗੀ ਦੇ ਅੰਦਰ ਕੁਝ ਵੀ ਨਾ ਸੀ, ਨਾ ਕੋਈ ਅੰਡਾ, ਨਾ ਕੋਈ ਖ਼ਜ਼ਾਨਾ। ਉਲਟ ਉਹ ਮੁਰਗੀ ਮਰ ਗਈ। ਗੁਰਦਿੱਤਾ ਹੱਕਾ-ਬੱਕਾ ਰਹਿ ਗਿਆ। ਜਿਸ ਚਮਤਕਾਰ ਨੇ ਉਸ ਦੀ ਜ਼ਿੰਦਗੀ ਸੰਵਾਰੀ ਸੀ, ਉਹ ਗਵਾ ਲਈ। ਹੁਣ ਉਸ ਕੋਲ ਨਾ ਮੁਰਗੀ ਸੀ, ਨਾ ਸੋਨਾ। ਪਿੰਡ ਵਾਲਿਆਂ ਨੇ ਉਸ ਦੀ ਹਾਲਤ ਦੇਖੀ ਤਾਂ ਸਭ ਨੇ ਕਿਹਾ, "ਲਾਲਚ ਕਿਸੇ ਨੂੰ ਨਹੀਂ ਛੱਡਦੀ।" ਗੁਰਦਿੱਤਾ ਪਛਤਾਉਂਦਾ ਸੀ, ਜੇ ਮੈਂ ਧੀਰਜ ਰੱਖੀ ਹੁੰਦੀ ਤਾਂ ਅੱਜ ਰਾਜੇ ਵਾਂਗ ਜੀ ਰਿਹਾ ਹੁੰਦਾ। ਸਿੱਖਿਆ: ਲਾਲਚ ਬੁਰੀ ਬਲਾ ਹੈ। ਜੋ ਮਿਲੇ, ਉਹ ਸਤਿਕਾਰ ਨਾਲ ਕਬੂਲ ਕਰੋ, ਨਹੀਂ ਤਾਂ ਜੋ ਹੈ ਉਹ ਵੀ ਹੱਥੋਂ ਜਾ ਸਕਦਾ ਹੈ।